ਵਿਪਨ ਗੈਰੀ ਜੀ, ਜਿਹੜੇ ਕਿ ਫਿਲੌਰ ਏਰੀਆ ਨੂੰ ਅਜੀਤ ਅਖਬਾਰ ਨੂੰ ਰਿਪਰੈਜ਼ੈਂਟ ਕਰਦੇ ਨੇ। ਅਸੀਂ ਗੱਲਬਾਤ ਕਰਾਂਗੇ ਫਿਲੌਰ ਦੇ ਸਾਬਕਾ SHO Bhushan Kumar ਦੇ ਸੰਬੰਧ ਵਿੱਚ। ਵੱਖ-ਵੱਖ ਅਖਬਾਰਾਂ ਦੀਆਂ ਸੁਰਖੀਆਂ ਬਣ ਚੁੱਕੇ ਇੰਸਪੈਕਟਰ ਸਾਹਿਬ। ਜ਼ਿੰਦਗੀ ਦੇ ਵਿੱਚ ਪੁਲਿਸ ਅਫਸਰ ਦੀ ਜੌਬ ਤੁਸੀਂ ਜਾਣਦੇ ਹੋ ਕਿ ਕਿੰਨੀ ਰਿਸਕ ਵਾਲੀ ਜੌਬ ਹੈ ਅਤੇ ਕਿੰਨੀ ਇਹ ਜੌਬ ਸਟ੍ਰੈਸ ਵਾਲੀ ਹੈ, ਅਤੇ ਇਸ ਜੌਬ ਦੇ ਵਿੱਚ ਤੁਸੀਂ ਜਾਣਦੇ ਹੋ ਕਿ 24 ਘੰਟੇ ਅਲਰਟ ਰਹਿਣਾ ਪੈਂਦਾ ਹੈ। ਸੋ ਅਸੀਂ ਪੁਲਿਸ ਅਫਸਰ ਜਿਹੜੇ ਨੇ, ਉਹ ਆਪਣੀ ਜ਼ਿੰਦਗੀ ਵਿੱਚ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਨੇ, ਆਪਣੀ ਜ਼ਿੰਦਗੀ ਵਿੱਚ ਜੋ ਡਿਊਟੀ ਹੈ ਉਸ ਨੂੰ ਬੜੇ ਚੰਗੇ ਤਰੀਕੇ ਨਾਲ ਨਿਭਾਉਂਦੇ ਨੇ। ਠੀਕ ਹੈ ਕਿ ਕੁਝ ਐਸੇ ਅਫਸਰ ਨੇ ਹਰ ਦੇਸ਼ ਵਿੱਚ ਨੇ ਜਿਹੜੇ ਕਿ ਕਈ ਵਾਰੀ ਅਣਗਹਿਲੀ ਕਰਦੇ ਨੇ, ਬਟ ਅਸੀਂ ਇਸ ਅਫਸਰ ਸਾਹਿਬਾਨ ਦੀ ਗੱਲ ਕਰੀਏ, ਇੱਕ ਬਹੁਤ ਹੀ ਇਮਾਨਦਾਰ ਨੇ ਅਤੇ ਹਰ ਐਂਗਲ ਤੋਂ, ਅਤੇ NRI ਅਤੇ ਜਿਹੜੇ ਇਸ ਵੀ ਇਲਾਕੇ ਵਿੱਚ ਇਹ ਐਜ਼ ਏ ਇੰਸਪੈਕਟਰ ਤੌਰ ਤੇ ਰਹੇ ਨੇ, ਲੋਕਾਂ ਦੇ ਇਹ ਪਸੰਦ ਦੇ ਅਫਸਰ ਸਾਹਿਬਾਨ ਨੇ ਅਤੇ ਹਰ ਇੱਕ ਨੂੰ ਇਨਸਾਫ ਦਿਵਾਉਣ ਵਾਲੇ ਨੇ। ਸੋ ਮੇਰੇ ਲਾਈਨ ਤੇ ਇਸ ਵੇਲੇ ਸੀਨੀਅਰ ਪੱਤਰਕਾਰੀ ਦੇ ਖੇਤਰ ਵਿੱਚ ਵਿਪਨ ਗੈਰੀ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਵਿਪਨ ਜੀ, welcome to show. Vipan ਜੀ, ਤੁਸੀਂ ਲਾਈਨ ਤੇ ਹੋ?
No digits have been received.
ਸਾਡੀ ਲਾਈਨ ਜਿਹੜੀ ਹੈ ਸ਼ਾਇਦ ਡਿਸਕਨੈਕਟ ਹੋ ਗਈ ਹੈ ਔਰ ਅਸੀਂ ਇੱਕ SHO Phillaur ਦੇ ਵਿੱਚ ਤਾਇਨਾਤ ਸੀ ਭੂਸ਼ਣ ਕੁਮਾਰ ਜੀ, ਉਹਨਾਂ ਨਾਲ ਅਸੀਂ ਇੱਕ ਗੱਲਬਾਤ ਪਿਛਲੇ ਦਿਨ ਕਰਨੀ ਸੀ, ਬਟ ਐਨੀ how ਇਸ ਵਕਤ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਸਸਪੈਂਡ ਕਰਨ ਦਾ ਕਾਰਨ ਕੀ ਹੈ ਔਰ ਇਹਦੇ ਸੰਬੰਧ ਵਿੱਚ ਵਿਪਨ ਗੈਰੀ ਜੀ ਅਜੀਤ ਅਖਬਾਰ ਨੂੰ ਰਿਪਰੈਜ਼ੈਂਟ ਕਰਦੇ ਫਿਲੌਰ ਏਰੀਆ ਤੋਂ ਸਾਡੇ ਨਾਲ ਗੱਲਬਾਤ ਕਰਨਗੇ। ਤੁਸੀਂ ਜਾਣਦੇ ਹੋ ਕਿ ਬੀਤੇ 10 ਅਕਤੂਬਰ ਨੂੰ ਅਸੀਂ ਪੀਲ ਪੁਲਿਸ ਨਾਲ ਗੱਲਬਾਤ ਕੀਤੀ ਸੀ। ਮੇਰੇ ਲਾਈਨ 'ਤੇ ਇਸ ਵੇਲੇ BBC Toronto show ਦੇ ਵਿੱਚ ਵਿਪਨ ਗੈਰੀ ਜੀ ਅਜੀਤ ਅਖਬਾਰ ਦੀ ਨੁਮਾਇੰਦਗੀ ਕਰ ਰਹੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨੂੰ ਅਸੀਂ welcome ਕਰਦੇ ਹਾਂ ਔਰ ਸਾਡੀ ਪਹਿਲੀ ਗੱਲਬਾਤ ਹੋ ਰਹੀ ਹੈ। ਆਸ ਕਰਦੇ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਗੱਲਬਾਤ ਆਉਣ ਵਾਲੇ ਸਮੇਂ ਵਿੱਚ ਵੱਖ-ਵੱਖ ਜਿਹੜੀਆਂ ਨੇ ਅਖਬਾਰਾਂ ਨੇ ਬਣਦੀਆਂ ਸੁਰਖੀਆਂ, ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਿਆ ਕਰਾਂਗੇ। ਵਿਪਨ ਜੀ, BBC Toronto show 'ਚ ਤੁਹਾਨੂੰ ਜੀ ਆਇਆਂ ਕਬੂਲ ਕਰੋ, ਸਤਿ ਸ਼੍ਰੀ ਅਕਾਲ।
ਤੁਹਾਡਾ BASSI ਸਾਹਿਬ।
ਵਿਪਨ ਜੀ, ਤੁਹਾਡਾ ਜੇ ਸੈਲੂਲਰ ਫੋਨ ਜਿਹੜਾ ਹੈ ਇਸ ਦਾ ਸਪੀਕਰ ਆਫ ਕਰ ਦਿਓ, ਬੜੀ ਮਿਹਰਬਾਨੀ, ਔਰ ਹੈੱਡਫੋਨ ਦੀ ਵਰਤੋਂ ਨਾ ਕੀਤੀ ਜਾਵੇ।
ਜੀ ਸਰ, ਆਫ ਹੈ ਸਰ।
ਮਿਹਰਬਾਨੀ। ਆਵਾਜ਼ ਸਾਫ਼ ਸੁਣਾਈ ਦੇ ਰਹੀ ਹੈ?
ਜੀ ਸਰ, ਆਵਾਜ਼ ਕਲੀਅਰ ਆ ਰਹੀ ਸਰ।
ਆਈ ਸੀ। ਸਪੀਕਰ ਜਿਹੜਾ ਟੈਲੀਫੋਨ ਦਾ ਬੰਦ ਕਰ ਦਿੱਤਾ ਜਾਵੇ ਆਪਣੇ। ਵਿਪਨ ਜੀ, ਬੇਨਤੀ ਕਬੂਲ ਕਰੋ।
ਬਿਲਕੁਲ ਬੰਦ ਹੈ ਸਰ, ਬਿਲਕੁਲ ਬੰਦ ਹੈ ਜੀ।
ਜੀ, ਇਸ ਵੇਲੇ ਦੁਨੀਆ ਦੇ ਕੋਨੇ-ਕੋਨੇ ਵਿੱਚ ਮਿਲੀਅਨਸ ਲੋਕ ਵਾਚ ਕਰ ਰਹੇ ਨੇ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਫਿਲੌਰ ਸਬ ਡਿਵੀਜ਼ਨ ਹੈ ਸਾਡੇ ਜਲੰਧਰ ਦੀ, ਜਿਸ ਦੇ ਵਿੱਚ ਇੰਸਪੈਕਟਰ SHO Bhushan Kumar ਕਿੰਨੇ ਲੰਬੇ ਸਮੇਂ ਤੋਂ, ਕਿੰਨੇ ਮਹੀਨਿਆਂ ਤੋਂ ਐਜ਼ ਏ SHO ਸੀ?
ਸਰ, ਪਿਛਲੇ ਤਕਰੀਬਨ 3.5 ਮਹੀਨੇ ਤੋਂ SHO Bhushan Kumar ji Phillaur ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ।
ਆਈ ਸੀ। ਭੂਸ਼ਣ ਕੁਮਾਰ ਜੀ ਦੇ ਉੱਪਰ ਦੋਸ਼ ਜਿਹੜੇ ਆ ਉਹ ਕਿਉਂ ਲਾਏ ਗਏ, ਕਾਰਨ ਕੀ ਸੀ ਅਤੇ ਇਸ ਵੇਲੇ ਕਿਹਨਾਂ ਹਾਲਾਤਾਂ ਵਿੱਚ ਇਹਨਾਂ ਨੂੰ ਬਾਹਰਲੇ ਦੇਸ਼ਾਂ ਵਿੱਚੋਂ ਥ੍ਰੈਟ ਜਿਹੜੇ ਆ ਰਹੇ ਨੇ ਅਤੇ ਕਿੰਨਾ ਸੀਰੀਅਸ ਲਿਆ ਜਾ ਰਿਹਾ?
ਸਰ, ਇਹ ਮੈਟਰ ਜਿਹੜਾ ਆ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਆ ਭਖ ਰਿਹਾ ਔਰ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਸ ਦੀ ਚਰਚਾ ਹੋ ਰਹੀ ਆ। ਇਹ ਕਾਫੀ ਪਿਛਲੇ ਦਿਨਾਂ ਤੋਂ ਇੱਕ ਮੈਟਰ ਫਿਲੌਰ ਥਾਣੇ ਦੇ ਵਿੱਚ ਪਹੁੰਚਿਆ ਸੀ, ਜਿਸ ਦੇ ਵਿੱਚ ਇੱਕ ਨਾਬਾਲਗ 14 ਸਾਲ ਦੀ ਲੜਕੀ ਦਾ ਇੱਕ ਜਬਰ ਜਨਾਹ ਜਿਹੜਾ ਉਸਦੇ ਗੁਆਂਢ ਰਹਿੰਦੇ ਲੜਕੇ ਵੱਲੋਂ ਕਰ ਦਿੱਤਾ ਗਿਆ ਸੀ।
ਆਈ ਸੀ। 14 ਸਾਲ ਦੀ ਲੜਕੀ ਸੀ ਤੇ ਲੜਕਾ ਕਿੰਨੀ ਉਮਰ ਦਾ ਸੀ?
ਤਾਂ ਲੜਕੀ 14 ਸਾਲ ਦੀ ਸੀ ਔਰ 18 ਸਾਲ ਦਾ ਲੜਕਾ ਸੀ, ਜੋ ਜਾਣਕਾਰੀ ਹੈ ਜੀ 18 ਸਾਲ।
ਅੱਛਾ, ਲੜਕੀ 14 ਸਾਲ ਦੀ ਸੀ ਅਤੇ ਲੜਕਾ ਜਿਹੜਾ ਆ ਉਹ 18 ਸਾਲ ਦੀ ਸੀ। ਇਹ ਕਿਹੜਾ ਪਿੰਡ ਜਾਂ ਫਿਰ ਸ਼ਹਿਰ ਪ੍ਰੋਪਰ ਫਿਲੌਰ ਤੋਂ ਸੀ?
ਇਹ ਸਰ ਬਿਲਕੁਲ ਫਿਲੌਰ ਦੇ ਨਜ਼ਦੀਕ ਹੀ ਪੈਂਦਾ ਹੈ। ਉਸ ਦੀ ਅਸੀਂ ਪਛਾਣ ਨਹੀਂ ਦੱਸ ਸਕਦੇ ਕਿਉਂਕਿ ਲੜਕੀ ਜਿਹੜੀ ਹੈ ਉਹ ਨਾਬਾਲਗ ਹੈ ਔਰ ਜਿਹੜੇ ਆ ਮਾਨਯੋਗ ਹਾਈ ਕੋਰਟ ਦੇ ਹੁਕਮ ਮੁਤਾਬਕ ਜਿਹੜਾ ਉਸਦੀ ਜਾਣ ਪਛਾਣ ਜਿਹੜੀ ਉਹ ਗੁਪਤ ਰੱਖੀ ਜਾ ਰਹੀ ਹੈ।
ਜੀ। ਆਈ ਸੀ। ਅੱਛਾ, ਇਹ ਜਿਹੜਾ ਮਾਮਲਾ ਫਿਰ ਪੁਲਿਸ ਦੇ ਕੋਲ ਜਾਂਦਾ ਹੈ, ਪੁਲਿਸ ਦੇ ਕੋਲ ਸ਼ਿਕਾਇਤ ਫਿਰ ਜਿਹੜੀ ਹੈ ਉਹ ਪਰਿਵਾਰ ਵੱਲੋਂ ਕੀਤੀ ਜਾਂਦੀ ਹੈ, ਤਾਂ ਪੁਲਿਸ ਦੇ ਵੱਲੋਂ ਕਿਸੇ ਕਿਸਮ ਦੀ ਢਿੱਲ ਕੀਤੀ ਗਈ ਹੈ?
ਜੀ ਬਿਲਕੁਲ ਸਰ, ਇਸ ਮਾਮਲੇ ਦੇ ਵਿੱਚ ਜੋ ਪੱਖ ਮੀਡੀਆ ਅੱਗੇ ਧਿਰ ਵੱਲੋਂ, ਪਹਿਲੀ ਧਿਰ ਵੱਲੋਂ ਪੇਸ਼ ਕੀਤਾ ਗਿਆ, ਲੜਕੀ ਪਰਿਵਾਰ ਵੱਲੋਂ ਜਾਂ ਥਾਣਾ ਮੁਖੀ ਵੱਲੋਂ ਦੱਸਿਆ ਗਿਆ, ਲੜਕੀ ਪਰਿਵਾਰ ਨੇ ਇਹ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਦੇ ਜਿਹੜੇ ਮਾਮਲੇ ਦੇ ਵਿੱਚ ਪੁਲਿਸ ਨੇ ਦੇਰੀ ਕੀਤੀ ਆ ਔਰ ਦੇਰੀ ਕਾਰਨ ਹੀ ਜਿਹੜਾ ਆ ਇਹ ਮਾਮਲਾ ਵਿਗੜ ਕੇ ਇੱਥੇ ਤੱਕ ਅੱਜ ਪਹੁੰਚ ਚੁੱਕਾ ਆ। ਜਦਕਿ ਇਸ ਮਾਮਲੇ ਦੇ ਵਿੱਚ ਥਾਣਾ ਮੁਖੀ ਨੇ ਵੀ ਆਪਣਾ ਪੱਖ ਦੱਸਿਆ ਜੀ। ਉਹਨਾਂ ਨੇ ਕਿਹਾ ਵੀ ਇਸ ਮਾਮਲੇ ਦੇ ਵਿੱਚ ਲੜਕੀ ਦੇ ਪਰਿਵਾਰ ਔਰ ਲੜਕੇ ਦੇ ਪਰਿਵਾਰ ਵੱਲੋਂ ਪਹਿਲਾਂ ਇੱਕ ਫੈਸਲੇ ਦੀ ਗੱਲ ਚੱਲਦੀ ਰਹੀ ਹੈ ਕੁਝ ਪੈਸਿਆਂ ਦੀ ਲੈਣ ਦੇਣ ਨੂੰ ਲੈ ਕੇ, ਔਰ ਜਿਹਦੀ ਵੀਡੀਓ ਰਿਕਾਰਡਿੰਗ ਵੀ ਸਾਡੇ ਕੋਲ ਮੌਜੂਦ ਹੈ।
ਜੀ। ਆਈ ਸੀ। ਇਹ ਵੀਡੀਓ ਰਿਕਾਰਡ ਜਿਹੜੀ ਹੈ ਇਹ ਪਰਿਵਾਰ ਵੱਲੋਂ ਦਿੱਤੀ ਗਈ ਜਾਂ ਫਿਰ ਪੁਲਿਸ ਨੇ ਹੈਂਡਓਵਰ ਕੀਤੀ ਹੈ?
ਇਹ ਸਰ, ਇਹ ਇੱਕ ਪ੍ਰੈਸ ਕਾਨਫਰੰਸ ਲੜਕੀ ਦੀ ਮਾਤਾ ਵੱਲੋਂ, ਮਾਂ ਵੱਲੋਂ ਕੀਤੀ ਗਈ ਸੀ। ਉਹਦੇ ਵਿੱਚ ਉਸਨੇ ਇਹ ਗੱਲ ਕੀਤੀ ਸੀ ਵੀ ਇਹ 2 ਲੱਖ ਦਿੰਦੇ ਸੀ, ਜੇ ਕਿਤੇ ਇਹ 5 ਲੱਖ ਦਿੰਦੇ ਹੁੰਦੇ ਤਾਂ ਅਸੀਂ ਲੈ ਲੈਂਦੇ। ਇਦਾਂ ਦੀਆਂ ਗੱਲਾਂ ਸਾਹਮਣੇ ਆਈਆਂ ਸੀ।
ਆਈ ਸੀ। ਸੋ ਇਹ ਕੁੱਲ ਮਿਲਾ ਕੇ ਕਦੋਂ ਫਿਰ SHO ਸਾਹਿਬ ਨੂੰ ਇਹ ਫਿਲੌਰ ਤੋਂ ਇਹਨਾਂ ਨੇ ਸਸਪੈਂਡ ਕਰਕੇ ਪੁਲਿਸ ਲਾਈਨ ਭੇਜ ਦਿੱਤਾ? ਇਹ ਕਿੰਨਾ ਲੰਬਾ ਸਮਾਂ ਹੋ ਗਿਆ ਇਸ ਸਟੋਰੀ ਨੂੰ?
ਸਰ, ਅੱਜ ਤੋਂ ਕਰੀਬ 4 ਔਰ 5 ਦਿਨ ਪਹਿਲਾਂ ਕੀ ਹੋਇਆ, ਇਸ ਮਾਮਲੇ ਦੇ ਵਿੱਚ ਫਿਲੌਰ ਦੇ ਥਾਣਾ ਮੁਖੀ ਨੇ ਦੱਸਿਆ ਵੀ ਮਾਮਲੇ 'ਚ ਦੇਰੀ ਹੋਣ ਦਾ ਕਾਰਨ ਇਹ ਸੀ ਵੀ ਇਹ ਪਰਿਵਾਰ ਜਿਹੜਾ ਪਹਿਲਾਂ ਫੈਸਲੇ ਦੀ ਗੱਲ ਕਰਦਾ ਰਿਹਾ।
ਜੀ
ਪਹਿਲਾਂ ਤਾਂ ਲੜਕੇ ਦੇ ਪਿਤਾ ਨੇ ਇਹ ਕਿਹਾ ਵੀ ਮੈਂ ਤੁਹਾਡੀ ਲੜਕੀ ਦਾ ਵਿਆਹ ਆਪਣੇ ਲੜਕੇ ਨਾਲ ਕਰ ਦੇਵਾਂਗਾ, ਪਰ ਉਹ 4 ਸਾਲ ਬਾਅਦ ਜਦੋਂ ਲੜਕੀ ਦੀ ਉਮਰ 18 ਸਾਲ ਦੀ ਹੋ ਜਾਵੇਗੀ।
ਜੀ।
ਪਰ ਪ੍ਰੋਬਲਮ ਉੱਥੇ ਇਹ ਕ੍ਰੀਏਟ ਹੋਈ, ਕੋਈ ਮੋਹਤਬਾਰ ਸੱਜਣ ਸੀ ਜਿਹੜੇ ਉਹਨਾਂ ਨੇ ਉਸ ਚੀਜ਼ ਦੀ ਗਾਰੰਟੀ ਮੰਗੀ ਵੀ 4 ਸਾਲ ਬਾਅਦ ਤੂੰ ਸਾਡੀ ਲੜਕੀ ਨੂੰ ਵਿਆਹ ਕੇ ਜਾਏਗਾ ਤੇਰਾ ਲੜਕਾ, ਉਹਦੇ ਲਈ ਕੀ ਗਾਰੰਟੀ ਆ? ਤਾਂ ਲੜਕੀ ਪਰਿਵਾਰ ਵੱਲੋਂ ਲੜਕੇ ਪਰਿਵਾਰ ਨੂੰ ਇਹ ਡਿਮਾਂਡ ਕੀਤੀ ਗਈ ਵੀ ਜਿਹੜਾ ਉਹਨਾਂ ਦਾ ਘਰ ਆ ਜਾਂ ਪਲਾਟ ਆ ਇੱਕ 4-5 ਮਰਲੇ ਦਾ, ਉਹ ਲੜਕੀ ਦੇ ਨਾਮ ਲਗਾਇਆ ਜਾਵੇ।
ਜੀ।
ਜਿਸ ਤੋਂ ਬਾਅਦ ਲੜਕੇ ਪਰਿਵਾਰ ਵੱਲੋਂ ਇਸ ਗੱਲ ਤੋਂ ਮੁਨਕਰ ਹੋ ਗਏ, ਜੋ ਸਾਡੀ ਜਾਣਕਾਰੀ ਵਿੱਚ ਆਇਆ, ਔਰ ਜਿਸ ਤੋਂ ਬਾਅਦ ਉਸ ਲੜਕੀ ਦੀ ਮਾਂ ਨੇ ਫਿਲੌਰ ਦੇ ਥਾਣੇ ਦੇ ਵਿੱਚ ਜਾ ਕੇ ਸ਼ਿਕਾਇਤ ਦਰਜ ਕਰਵਾ ਦਿੱਤੀ ਵੀ ਉਹਨਾਂ ਦੀ 14 ਸਾਲ ਦੀ ਲੜਕੀ ਦੇ ਨਾਲ ਇੱਕ ਗੁਆਂਢ ਰਹਿੰਦੇ ਲੜਕੇ ਵੱਲੋਂ ਬਲਾਤਕਾਰ ਹੋਇਆ, ਔਰ ਇਸ ਤੋਂ ਇਲਾਵਾ ਉਸ ਲੜਕੇ ਵੱਲੋਂ ਉਹਨਾਂ ਦੀ 14 ਸਾਲ ਦੀ ਲੜਕੀ ਦੀਆਂ ਨਹਾਉਂਦੇ ਦੀਆਂ ਅਸ਼ਲੀਲ ਤਸਵੀਰਾਂ ਵੀ ਲਈਆਂ ਗਈਆਂ, ਜਿਸ ਦੇ ਆਧਾਰ ਤੇ ਉਸ ਨੂੰ ਲੰਬਾ ਸਮਾਂ ਉਹ ਬਲੈਕਮੇਲ ਵੀ ਕਰਦਾ ਰਿਹਾ ਤੇ ਡਰਾਉਂਦਾ ਧਮਕਾਉਂਦਾ ਰਿਹਾ।
ਵਿਪਨ ਜੀ, ਫਿਰ ਦੇਖਿਆ ਜਾਵੇ ਕਿ ਜੇ ਦੋਨਾਂ ਪੱਖਾਂ ਦੀ ਅਸੀਂ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੇ ਲੜਕੀ ਵਾਲੇ ਆ ਉਹ ਵੀ ਖੁਦ ਕਸੂਰਵਾਰ ਨੇ, ਕਿਉਂਕਿ ਉਹ ਪੁਲਿਸ ਤੋਂ ਬਗੈਰ ਹੀ ਇੱਕ ਪਾਸੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਦੇ ਹੋ, ਦੂਜੇ ਪਾਸੇ ਤੁਸੀਂ ਲੈਣ ਦੇਣ ਦੀ ਗੱਲ ਆਪੇ ਕਰਦੇ ਹੋ, ਰਾਜੀਨਾਮਾ ਕਰਦੇ ਹੋ ਅਤੇ ਅੱਗੇ ਆਪਣੇ ਆਪ ਹੀ ਤੁਸੀਂ ਐਗਰੀਮੈਂਟ ਕਰਦੇ ਹੋ ਕਿ 14 ਸਾਲ ਹੈ ਅਤੇ 18 ਸਾਲ ਦੀ ਉਮਰ ਜਦੋਂ ਹੋ ਜਾਵੇਗੀ ਤਾਂ ਉਦੋਂ ਤੁਹਾਨੂੰ ਵਿਆਹ ਕਰਾਉਣਾ ਪਵੇਗਾ ਤੇ ਓਨੇ ਸਮੇਂ ਦੇ ਵਿੱਚ ਵਿੱਚ ਤੁਸੀਂ ਸਰਟਨ ਟਾਈਮ ਦੇ ਵਿੱਚ ਸਾਡਾ ਜਿਹੜੀ ਤੁਹਾਡੀ ਪ੍ਰਾਪਰਟੀ ਹੈ ਉਹ ਸਾਡੀ ਬੱਚੀ ਦੇ ਨਾਂ ਜਿਹੜੀ ਕਰਾਈ ਜਾਵੇ।
ਸਰ
ਇਹ ਸਾਰਾ ਕੁਝ ਬਿਨਾਂ ਕਿਸੇ ਜੱਜਮੈਂਟ ਤੋਂ ਔਰ ਬਿਨਾਂ ਕਿਸੇ ਪੁਲਿਸ ਦੀ ਇੰਟਰਵੀਨ ਤੋਂ ਆਪਣੇ ਆਪ ਇਹ ਫੈਸਲਾ ਕਰਨਾ, ਕੀ ਕਾਨੂੰਨ ਇਹ ਆਗਿਆ ਦਿੰਦਾ ਹੈ ਮਾਂ-ਬਾਪ ਨੂੰ?
ਜੀ ਬਿਲਕੁਲ ਨਹੀਂ। ਜ਼ਿਆਦਾਤਰ BASSI ਸਾਹਿਬ ਇੱਥੇ ਜ਼ਿਆਦਾਤਰ ਬਹੁਤ ਬਹੁਤ ਗਿਣਤੀ ਕੇਸ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਆਪ ਹੀ ਸੈਟਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੱਡੀ ਅਮਾਉਂਟ ਦਾ ਲੈਣ ਦੇਣ ਕਰਕੇ, ਔਰ ਇਸ ਕੇਸ ਦੇ ਵਿੱਚ ਵੀ ਇਦਾਂ ਦਾ ਹੀ ਇੱਕ ਸੀਨ ਦੇਖਣ ਨੂੰ ਮਿਲਿਆ ਜੋ ਸਿਰੇ ਨਹੀਂ ਕਰ ਸਕਿਆ, ਜਿਸ ਤੋਂ ਬਾਅਦ ਇਹ ਜਿਹੜਾ ਮਾਮਲਾ ਫਿਲੌਰ ਪੁਲਿਸ ਕੋਲ ਪੁੱਜਾ ਔਰ ਫਿਲੌਰ ਪੁਲਿਸ ਨੇ ਜਿਹੜਾ ਆ ਕਰੀਬ ਲੜਕੀ ਦੀ ਮਾਂ ਦੇ ਦੱਸਣ ਮੁਤਾਬਕ ਮੁਕੱਦਮਾ ਦਰਜ ਕਰਨ ਨੂੰ ਜਿਹੜਾ 40 ਦਿਨ ਦਾ ਸਮਾਂ ਲਗਾ ਦਿੱਤਾ।
ਐਸੀ ਵਿਪਨ ਜੀ, ਇਹ ਲੜਕਾ ਲੜਕੀ ਕਿੰਨੇ ਸਮੇਂ ਤੋਂ ਆਪਸ ਵਿੱਚ ਹੀ ਜਾਣਦੇ ਸੀ ਤੇ ਇਹਨਾਂ ਦੇ ਘਰ ਬਿਲਕੁਲ ਨਜ਼ਦੀਕ ਅਤੇ ਕਿਹੜੀ ਕਾਸਟ ਨਾਲ ਸੰਬੰਧਿਤ ਨੇ?
ਸਰ ਇਹ ਜਿਹੜੀ ਲੜਕੀ ਔਰ ਲੜਕਾ ਆ ਦੋਨੇ ਪ੍ਰਵਾਸੀ ਨੇ, ਇਹ ਬਿਹਾਰ ਦੇ ਪਿੱਛੋਂ ਰਹਿਣ ਵਾਲੇ
ਜੀ,
ਔਰ ਫਿਲੌਰ ਦੇ ਕਿਸੇ ਪਿੰਡ ਦੇ ਵਿੱਚ ਇਹ ਜਿਹੜੀ ਲੜਕੀ ਪਰਿਵਾਰ ਆ ਉਹ ਫਿਲੌਰ ਦੇ ਇੱਕ ਪਿੰਡ ਵਿੱਚ ਕਿਰਾਏ ਤੇ ਰਹਿ ਰਿਹਾ ਸੀ ਤੇ ਲੜਕੀ ਦੀ ਮਾਂ ਜਿਹੜੀ ਸੀ ਉਸਨੇ ਇੱਕ ਪੰਜਾਬੀ ਮੁੰਡੇ ਨਾਲ ਵਿਆਹ ਕਰਵਾਇਆ ਹੋਇਆ ਹੈ, ਔਰ ਜਦਕਿ ਦੂਸਰੇ ਪਾਸੇ ਜਿਹੜਾ ਲੜਕਾ ਸੀ ਜਿਸਨੇ ਲੜਕੀ ਦੇ ਨਾਲ ਜ਼ਬਰ ਜਨਾਹ ਕੀਤਾ ਉਹ ਵੀ ਪ੍ਰਵਾਸੀ ਹੈ। ਦੋਨੋਂ ਪਰਿਵਾਰ ਪ੍ਰਵਾਸੀ ਬਿਹਾਰ ਦੇ ਦੱਸੇ ਜਾ ਰਹੇ।
ਆਈ ਸੀ। ਸੋ ਕੁੱਲ ਮਿਲਾ ਕੇ ਜੇ ਅਸੀਂ ਗੱਲ ਕਰੀਏ ਕਿ ਪੁਲਿਸ ਨੇ ਹੁਣ FIR ਦਰਜ ਕੀਤੀ ਹੈ ਤੇ ਕਿਸ ਨੂੰ ਚਾਰਜ ਕੀਤਾ?
ਜੀ ਬਿਲਕੁਲ ਬਿਲਕੁਲ, ਪੁਲਿਸ ਦੀ ਜਾਣਕਾਰੀ ਦੇ ਮੁਤਾਬਕ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਔਰ ਮੁੰਡੇ ਨੂੰ ਜਿਹੜਾ ਆ ਅਰੈਸਟ ਵੀ ਕੀਤਾ ਹੋਇਆ।
ਅਰੈਸਟ ਕੀਤਾ ਹੋਇਆ ਔਰ ਰਿਮਾਂਡ ਲਿਆ ਹੋਇਆ ਪੁਲਿਸ ਨੇ ਇਸ ਵੇਲੇ?
ਬਿਲਕੁਲ ਜੀ, ਉਸਦਾ ਰਿਮਾਂਡ ਚੱਲ ਰਿਹਾ ਸੀ। ਮੈਨੂੰ ਲੱਗਦਾ ਵੀ ਹੁਣ ਉਸਦਾ ਰਿਮਾਂਡ ਵੀ ਜਿਹੜਾ ਖਤਮ ਹੋ ਚੁੱਕਾ ਆ, ਹੋ ਸਕਦਾ ਉਸਨੂੰ ਜੇਲ੍ਹ ਭੇਜ ਦਿੱਤਾ ਗਿਆ ਹੋਵੇ। ਔਰ ਉਹਦੇ ਉੱਤੇ ਸਰ ਇੱਕ ਪੋਕਸੋ ਐਕਟ ਜਿਹੜਾ ਆ, ਬਹੁਤ ਹੀ ਖਤਰਨਾਕ ਐਕਟ ਜਿਹੜਾ ਉਹ ਲਗਾਇਆ ਗਿਆ ਹੈ, Protection of Children from Sexual Offence ਜਿਹੜਾ ਉਹਦੇ ਉੱਤੇ ਲੱਗਿਆ ਹੋਇਆ ਜੀ।
ਆਈ ਸੀ। ਕੁਝ ਟੈਸਟ ਵੀ ਜਿਹੜੇ ਨੇ ਮੈਡੀਕਲੀ ਤੌਰ ਤੇ ਲਏ ਗਏ ਨੇ ਤਾਂ ਕਿ ਕੋਰਟ ਦੇ ਵਿੱਚ ਕੇਸ ਜਿਹੜਾ ਜੀ।
ਜੀ ਜਿਹੜੀ ਇਹ ਮੈਡੀਕਲ ਪ੍ਰਕਿਰਿਆ ਉਹਦੀ ਵੀ ਚਰਚਾ ਹੋਈ ਸੀ, ਪਰ ਉਹ ਕਨਫਰਮ ਨਹੀਂ ਹਜੇ ਤੱਕ ਜਿਹੜਾ ਪੁਲਿਸ ਨੇ ਮੈਡੀਕਲ ਕਰਵਾਇਆ ਜਾਂ ਨਹੀਂ ਕਰਵਾਇਆ।
ਅੱਛਾ, ਇਹ ਜਿਹੜਾ ਲੜਕਾ ਆ, ਇਹਦੇ ਬਾਰੇ ਵਿੱਚ ਥੋੜੀ ਜਾਣਕਾਰੀ ਦਿਓਗੇ ਕਿ ਇਹਦੇ ਉੱਪਰ ਪਹਿਲਾਂ ਵੀ ਕੋਈ ਮੁਕੱਦਮਾ ਹੈ ਜਾਂ ਕੋਈ ਐਸਾ ਇਹਦਾ ਕ੍ਰਿਮੀਨਲ ਰੈਕੋਰਡ ਹੈ?
ਨਹੀਂ ਜੀ, ਨਹੀਂ, ਇਸ ਤਰ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ ਜੀ ਇਸ ਲੜਕੇ ਦਾ। ਇਹ 18 ਸਾਲ ਦੀ ਏਜ ਦੱਸੀ ਜਾ ਰਹੀ ਆ। ਬਸ ਇੱਕ ਆਂਢ ਗੁਆਂਢ ਦੇ ਵਿੱਚ ਰਹਿੰਦੇ ਸੀ, ਉੱਥੋਂ ਹੀ ਇਹਨਾਂ ਦਾ ਕੋਈ ਰਿਲੇਸ਼ਨ ਡਿਵੈਲਪ ਹੋ ਗਿਆ ਜਾਂ ਕਿੱਦਾਂ ਵੀ ਆ। ਉਹ ਲੜਕੀ ਦੀ ਮਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਘਰ ਪਾਣੀ ਦੀ ਸਮੱਸਿਆ ਸੀ, ਉਹਨਾਂ ਦੀ ਲੜਕੀ ਉਹਨਾਂ ਦੇ ਘਰ ਨਹਾਉਣ ਗਈ ਸੀ, ਜਿੱਥੇ ਉਹਨੇ ਪਹਿਲਾਂ ਵੀਡੀਓ ਬਣਾ ਲਈ ਸੀ। ਇਦਾਂ ਦਾ ਕੁਝ ਮਾਮਲਾ ਚੱਲਦਾ ਰਿਹਾ ਸੀ।
ਜਦੋਂ ਹੁਣ ਆਪਸ ਵਿੱਚ ਹੀ ਗੱਲਬਾਤ ਕੀਤੀ, ਐਗਰੀਮੈਂਟ ਸਿਰੇ ਨਹੀਂ ਚੜਿਆ, ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਅਰੈਸਟ ਵੀ ਕਰ ਲਿਆ, ਤਾਂ ਫਿਰ ਇਹਨਾਂ ਨੂੰ ਸਸਪੈਂਡ ਕਰ ਲੈਣਾ ਕਿ ਇੰਨੀ ਦੇਰੀ ਲਾਈ ਹੈ।
ਜੀ
ਤਾਂ ਹੁਣ ਜਿਹੜੀ ਹੈ ਇਹ ਇੱਕ ਜਿਹੜੀ ਖਬਰ ਆ ਟਵਿਸਟ ਕਰਦੇ ਆ ਇੱਕ ਪਾਸੇ ਨੂੰ ਕਿ ਇਹਨਾਂ ਨੂੰ ਥ੍ਰੈਟ ਆ ਰਹੇ ਨੇ, ਥ੍ਰੈਟ ਜਿਹੜੇ ਨੇ ਉਹ ਬਾਹਰਲੇ ਦੇਸ਼ ਵਿੱਚੋਂ ਆ ਰਹੇ ਨੇ, ਉਹ ਵੀ ਗੁਆਂਢ ਦੇਸ਼ ਵਿੱਚੋਂ। ਅਤੇ ਥ੍ਰੈਟ ਬਾਹਰਲੇ ਦੇਸ਼ ਵਿੱਚੋਂ ਆਉਣ ਦਾ ਕਾਰਨ ਕੀ ਹੈ? ਇਸ ਸਟੋਰੀ ਨਾਲ ਰਿਲੇਟਡ ਇਹ ਥ੍ਰੈਟ ਨੇ?
ਸਰ, ਉਹ ਜਿਹੜਾ ਮੈਟਰ ਆ, ਜਦੋਂ ਇਹ ਸਾਰਾ ਮੈਟਰ ਹੋਇਆ, ਪੁਲਿਸ ਨੂੰ ਸ਼ਿਕਾਇਤ ਪਹੁੰਚੀ। ਸ਼ਿਕਾਇਤ ਪਹੁੰਚਣ ਤੋਂ ਬਾਅਦ ਇੱਕ ਲੜਕੀ ਦੀ ਮਾਂ ਵੱਲੋਂ ਔਰ ਇੱਕ ਲੜਕੀ ਵੱਲੋਂ ਤੇ ਕੁਝ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਲੜਕੀ ਦੀ ਮਾਂ ਵੱਲੋਂ ਥਾਣਾ ਮੁਖੀ ਦੇ ਉੱਤੇ ਦੋਸ਼ ਲਾਏ ਸਨ ਕਿ ਵੀ ਇਹਨਾਂ ਵੱਲੋਂ ਉਹਨਾਂ ਨਾਲ ਜਿਨਸੀ ਛੇੜਛਾੜ ਕੀਤੀ ਗਈ ਹੈ।
ਆਈ ਸੀ।
ਤੇ ਉਹ ਮਾਮਲਾ ਬਹੁਤ ਭਖਿਆ ਔਰ ਬਹੁਤ ਵੀਡੀਓ ਵਾਇਰਲ ਹੋਈ ਔਰ ਲੜਕੀ ਵੱਲੋਂ ਕੁਝ ਫੋਨ ਕਾਲਸ ਵੀ ਜਿਹੜੀਆਂ ਵਾਇਰਲ ਕੀਤੀਆਂ ਗਈਆਂ, ਜਿਸ ਵਿੱਚ ਥਾਣਾ ਮੁਖੀ ਵੱਲੋਂ ਉਹਨਾਂ ਨਾਲ ਕੋਈ ਗੱਲ ਹੁੰਦੀ ਪਈ ਆ, ਪਰ ਉਹ ਜੇ ਉਹਦੇ ਸੰਬੰਧ ਵਿੱਚ ਥਾਣਾ ਮੁਖੀ ਨੇ ਕਿਹਾ ਕਿ ਇਹ ਕੱਟ ਵੱਢ ਕੇ ਪੇਸ਼ ਕੀਤੀਆਂ ਜਾ ਰਹੀਆਂ। ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਿਹਾ ਔਰ ਐਸਐਸਪੀ ਜਲੰਧਰ ਦਿਹਾਤੀ ਨੇ ਉਹ ਰਿਕਾਰਡਿੰਗਾਂ ਦੇ ਬਿਹਾਫ ਦੇ ਉੱਤੇ ਵੀ ਲੜਕੀ ਦੀ ਮਾਂ ਨੂੰ ਗਲਤ ਬਿਹੇਵ ਹੋਣ ਦਾ ਸ਼ੱਕ ਜ਼ਾਹਰ ਕਰਦੇ ਆ ਜਾਂ ਉਹਨਾਂ ਕੋਲ ਉਹ ਰਿਕਾਰਡਿੰਗਾਂ ਜਾਣ ਤੇ ਉਹਨਾਂ ਨੇ ਥਾਣਾ ਮੁਖੀ ਫਿਲੌਰ ਨੂੰ ਫੌਰੀ ਤੌਰ ਤੇ ਸਸਪੈਂਡ ਕਰ ਦਿੱਤਾ ਸੀ।
ਐਜ਼ ਅ ਪੱਤਰਕਾਰ ਤੁਸੀਂ ਇਹ ਜਾਣਕਾਰੀ
ਜੀ
ਤੁਹਾਡੇ ਪਾਸ ਕਿਵੇਂ, ਕਿਸ ਤਰ੍ਹਾਂ ਕਲੂ ਮਿਲਿਆ ਕਿ ਇਹ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਇਹ ਸੱਚਮੁੱਚ ਹੀ ਪਾਕਿਸਤਾਨ ਤੋਂ ਨੇ ਔਰ ਇਹ ਇੱਕ ਪਾਕਿਸਤਾਨੀ ਲੜਕਾ ਆ ਔਰ ਨੰਬਰ ਜਿਹੜੇ ਨੇ ਉਹ ਕਿਸੇ ਵੇਲੇ ਵੀ ਕਿਸੇ ਤਰ੍ਹਾਂ ਸੌਫਟਵੇਅਰ ਵਿੱਚੋਂ ਤੁਸੀਂ ਇਹ ਕ੍ਰੀਏਟ ਕਰ ਸਕਦੇ ਹੋ?
ਪਰ ਇਹਦੇ ਬਾਰੇ ਇਹ ਜਾਣਕਾਰੀ ਆ ਵੀ ਉਕਤ ਸਾਰੇ ਮਾਮਲੇ ਦੇ ਵਿੱਚ ਜਦੋਂ ਲੜਕੀ ਦੀਆਂ ਰਿਕਾਰਡਿੰਗਾਂ ਵਾਇਰਲ ਹੋਣ ਤੋਂ ਬਾਅਦ ਥਾਣਾ ਮੁਖੀ ਨੇ ਆਪਣਾ ਪੱਖ ਰੱਖਿਆ, ਪੱਖ ਰੱਖਦੇ ਸਾਰ ਹੀ ਜਿਹੜਾ ਥਾਣਾ ਮੁਖੀ ਨੂੰ ਅੱਜ ਸਵੇਰ, ਅੱਜ ਦੇ ਦਿਨ ਜਿਹੜੀ ਆ ਇੱਕ ਵੀਡੀਓ, ਇੱਕ ਕਾਲ ਆਉਂਦੀ ਆ, ਜਿਹਦੇ ਵਿੱਚ ਉਹ ਦੱਸਦਾ ਵਾ ਮੋਹਰੇ ਸ਼ਖਸ ਵੀ ਮੈਂ ਸ਼ਹਿਜ਼ਾਦ ਭੱਟੀ ਹਾਂ ਕੋਈ, ਔਰ ਮੈਂ ਮੇਰੇ ਕੋਲੋਂ ਜਲੰਧਰ ਦੂਰ ਨਹੀਂ, ਤੂੰ ਬਿਆਨ ਦੇਣੋਂ ਹਟ ਜਾ ਮੀਡੀਆ ਦੇ ਵਿੱਚ। ਮਤਲਬ SHO ਨੂੰ ਜਿਹੜਾ SHO ਨੇ ਦੱਸਿਆ ਭੂਸ਼ਣ ਕੁਮਾਰ ਨੇ ਵੀ ਮੈਨੂੰ ਇਹ ਧਮਕੀਆਂ ਮਿਲ ਰਹੀਆਂ ਔਰ ਮੈਨੂੰ ਔਰ ਮੇਰੇ ਪਰਿਵਾਰ ਨੂੰ ਜਿਹੜਾ ਜਾਨੋਂ ਮਾਰਨ ਦਾ ਖਤਰਾ ਹੈ।
ਪਰ ਇਹ ਸਟੋਰੀ ਜਿਹੜੀ ਹੈ ਰਿਲੇਟਡ ਟੂ ਫਿਲੌਰ ਏਰੀਆ ਦੀ ਹੈ ਅਤੇ ਸਾਡੇ ਗੁਆਂਢ ਦੇਸ਼ ਪਾਕਿਸਤਾਨ ਤੋਂ ਥ੍ਰੈਟ ਹੋਣੇ, ਇਹ ਮੈਨੂੰ ਸਮਝ ਨਹੀਂ ਆ ਰਹੀ ਇਹ ਕਿਵੇਂ ਕਿਸ ਤਰ੍ਹਾਂ ਥ੍ਰੈਟ ਹੋਣੇ, ਕਿ ਇਹ ਲੜਕੀ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਵੀ ਕਿਸੇ ਲੜਕੇ ਨਾਲ ਜਾਂ ਕਿਸੇ ਹੋਰ ਆਪਣੀਆਂ ਸਹੇਲੀਆਂ ਨਾਲ ਗੱਲਬਾਤ ਕਰਦੀ ਹੋਵੇਗੀ।
ਜੀ
ਫੇਸਬੁੱਕ ਜਿਹੜੀ ਆ ਦੁਨੀਆ ਦੇ ਵਿੱਚ ਕਿਸੇ ਜਗ੍ਹਾ ਵੀ ਤੁਸੀਂ ਜਾਂਦੇ ਹੋ ਕਿ ਇਹ ਆਪਣਾ ਜਾਲ ਵਿਛਾ ਲੈਂਦੀ ਆ ਅਤੇ ਆਪਣੀ ਦੋਸਤੀ ਪਾ ਲੈਂਦੀ ਆ ਅਤੇ ਦੋਸਤੀ ਨਾਲ ਨਾਲ ਦੁਸ਼ਮਣੀ ਵੀ ਇਹ ਵਧਾਉਂਦੀ ਹੈ।
ਜੀ
ਤੁਹਾਡੇ ਮੁਤਾਬਕ ਇਹ ਕੁੱਲ ਮਿਲਾ ਕੇ ਇਹ ਜਿਹੜਾ ਮਾਮਲਾ ਹੈ ਕਿਵੇਂ ਕਿਸ ਤਰ੍ਹਾਂ ਇਹ ਜਿਹੜਾ ਥ੍ਰੈਟ ਵਾਲੀ ਕਾਲ ਆ ਔਰ ਇਹਨੂੰ ਕਿਸ ਤਰ੍ਹਾਂ ਸੁਲਝਾਇਆ ਜਾ ਰਿਹਾ ਅਤੇ ਇਹਨੂੰ ਕਿੰਨਾ ਸੀਰੀਅਸ ਲਿਆ ਜਾ ਰਿਹਾ, ਕੋਈ ਇਹ ਆਪਣੇ ਪੁਲਿਸ ਅਫਸਰ ਦੇ ਵੱਲੋਂ ਹੋਰ ਕੀ ਜਾਣਕਾਰੀ ਮਿਲੀ ਹੈ ਔਰ ਕਿੰਨੀ ਵਾਰੀ ਫੋਨ ਆਏ ਨੇ, ਕਿ ਵੀਡੀਓ ਵੀ ਵਾਇਰਲ ਹੋਏ ਨੇ ਵੀਡੀਓ ਕਾਨਫਰੰਸ ਰਾਹੀਂ ਇਨ ਸੈਂਸ ਕਿ ਜਾਂ ਫਿਰ ਸਿਰਫ ਇੱਕ ਆਵਾਜ਼ ਦੇ ਜ਼ਰੀਏ ਹੀ ਥ੍ਰੈਟ ਆਏ ਨੇ?
ਜੀ ਸਰ, ਇਹਦੇ ਵਿੱਚ SHO Phillaur ਨੂੰ 9 ਤਰੀਕ ਨੂੰ ਵੀ ਕਾਲਸ ਆਈਆਂ ਵੀ ਤੁਸੀਂ ਜਿਹੜਾ ਇਹ ਕੰਮ ਕਰ ਰਹੇ ਹੋ ਪਿੱਛੇ ਹਟ ਜਾਓ। ਉਸ ਤੋਂ ਬਾਅਦ ਜਦੋਂ SHO Phillaur ਨੇ ਮੀਡੀਆ ਅੱਗੇ ਪੱਖ ਰੱਖਿਆ, ਉਹਦਾ ਪੱਖ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਧੜੱਲੇ ਨਾਲ ਵਾਇਰਲ ਹੋਇਆ। ਉਸ ਤੋਂ ਬਾਅਦ ਉਹਨੂੰ ਜਿਹੜਾ ਅੱਜ ਹੀ ਇੱਕ ਕਾਲ ਆਈ ਆ, ਜਿਹਦੀ ਕਿ ਉਹਨਾਂ ਦੇ ਨਾਲ ਬੈਠੇ ਕਿਸੇ ਸਾਥੀ ਨੇ ਵੀਡੀਓ ਬਣਾ ਕੇ ਰਿਕਾਰਡ ਕੀਤਾ। ਆਡੀਓ ਕਾਲ ਰਾਹੀਂ ਉਹਨਾਂ ਨੂੰ ਕਿਹਾ ਗਿਆ ਵੀ ਜਲੰਧਰ ਮੇਰੇ ਤੋਂ ਦੂਰ ਨਹੀਂ ਔਰ ਮੈਂ ਭੱਟੀ ਕੀ ਸ਼ੈ ਆ ਇਹ ਵੀ ਸਾਰੀ ਦੁਨੀਆ ਜਾਣਦੀ।
ਆਈ ਸੀ।
SHO Phillaur ਨੇ ਅੱਜ ਇੱਥੇ ਸਾਡੇ ਕੋਲ ਆ ਕੇ ਖੁਲਾਸਾ ਕੀਤਾ ਔਰ ਬੜੀ ਚਿੰਤਾ ਜ਼ਾਹਰ ਕੀਤੀ ਆ ਤੇ ਉਹਨਾਂ ਨੇ ਇੱਕ ਉੱਚ ਅਧਿਕਾਰੀਆਂ ਤੋਂ ਵੀ ਆਪਣੀ ਸੁਰੱਖਿਆ ਦੀ ਮੰਗ ਵੀ ਕੀਤੀ ਆ ਵੀ ਉਹਨਾਂ ਦੀ ਜਾਨ ਨੂੰ ਖਤਰਾ ਹੈ।
ਐਜ਼ ਏ ਪੱਤਰਕਾਰ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਕੇਸ ਬਾਰੇ? ਤੁਸੀਂ ਡੂੰਘਾਈ 'ਚ ਕਿਸ ਹੱਦ ਤੱਕ ਤੁਹਾਡੀ ਕਲਮ ਪਹੁੰਚ ਚੁੱਕੀ ਹੈ?
ਇਸ ਕੇਸ ਬਾਰੇ ਸਰ ਇਹੀ ਕਹਿਣਾ ਚਾਹੁੰਦੇ ਸੀ ਵੀ ਇਹ ਜਿਹੜਾ ਕੇਸ ਸੀ ਇੱਕ ਛੋਟੇ ਜਿਹੇ ਪਿੰਡ ਦਾ ਤੇ ਛੋਟਾ ਜਿਹਾ ਕੇਸ ਸੀ, ਜੋ ਕੁਝ ਅਫਸਰਾਂ ਦੀ ਅਣਗਹਿਲੀ ਕਾਰਨ, ਕੁਝ ਉਸ ਪਰਿਵਾਰ ਦੀ ਆਪਣੀ ਅਣਗਹਿਲੀ ਲੈਣ ਦੇਣ ਦੇ ਚੱਕਰ ਦੇ ਵਿੱਚ, ਕੁਝ ਪੈਸਿਆਂ ਦੇ ਚੱਕਰ ਦੇ ਵਿੱਚ ਬਹੁਤ ਵੱਡਾ ਬਣ ਗਿਆ ਔਰ ਜਿਹਦੇ ਵਿੱਚ ਇੱਕ ਵੱਡੇ ਵਿਦੇਸ਼ਾਂ ਤੋਂ ਫੋਨ ਵੀ ਆਉਣ ਲੱਗ ਪਏ ਔਰ ਇੱਕ ਵੱਡਾ ਮੈਟਰ ਬਣ ਗਿਆ ਔਰ ਜੋ ਹਜੇ ਤੱਕ ਸੁਲਝਿਆ ਨਹੀਂ। ਔਰ ਇਸ ਮਾਮਲੇ ਦੇ ਵਿੱਚ ਮਹਿਲਾ ਬਾਲ ਕਮਿਸ਼ਨ ਵੱਲੋਂ ਵੀ ਨੋਟਿਸ ਲਿਆ ਗਿਆ, ਸੋ ਮੋਟੋ ਜਿਹੜਾ ਨੋਟਿਸ ਆਪਣੇ Punjab ਰਾਜ ਮਹਿਲਾ ਕਮਿਸ਼ਨ ਵੱਲੋਂ ਵੀ ਲਿਆ ਗਿਆ ਹੋਇਆ।
ਪਰ SHO Bhushan Kumar ਦੀ ਅਸੀਂ ਇਹ ਕਹਿ ਸਕਦੇ ਹਾਂ ਕਿ ਦੇਰੀ ਹੋਣ ਦਾ ਕਾਰਨ ਸੋ ਮੈਨੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੋਵੇਗੀ ਅਤੇ ਦੂਜੇ ਪਾਸੇ ਹੋ ਸਕਦਾ ਕਿ ਪਰਿਵਾਰ ਨੇ ਇਹਨਾਂ ਨੂੰ ਜਾਣਕਾਰੀ ਲੇਟ ਦਿੱਤੀ ਹੋਵੇਗੀ ਔਰ ਜਦੋਂ ਫਿਰ ਪੁਲਿਸ ਕੋਲ ਗਏ ਆ ਸੀਨੀਅਰ ਪੁਲਿਸ ਅਫਸਰ ਦੇ ਕੋਲ, ਤਾਂ ਉਹਨਾਂ ਨੇ ਫਿਰ ਟਾਈਮ ਫਰੇਮ ਜਿਹੜਾ ਆ ਦੱਸਿਆ ਹੋਵੇਗਾ ਜਦੋਂ ਇਹ ਘਟਨਾ ਵਾਪਰੀ ਹੈ, ਪਰ ਜਾਣਕਾਰੀ ਜਿਹੜੀ ਹੈ ਪੁਲਿਸ ਨੂੰ ਲੇਟ ਆਈ ਹੈ। ਪੁਲਿਸ ਅਫਸਰ ਜਿਹੜੇ ਸਾਡੇ ਇੰਸਪੈਕਟਰ ਸਾਹਿਬ ਨੇ, ਇਹ ਕੀ ਕਹਿੰਦੇ ਆ ਕਿ ਇਹਨਾਂ ਨੂੰ ਕਦੋਂ ਪਤਾ ਲੱਗਾ ਆ ਤੇ ਇਹਨਾਂ ਤੇ ਜਿਹੜਾ ਦੋਸ਼ ਆ ਉਹ ਇਹ ਹੈ ਕਿ ਦੇਰੀ ਕਿਉਂ ਹੋਈ ਆ?
ਸਰ, ਇਹਨਾਂ ਨੂੰ ਸ਼ੁਰੂਆਤੀ ਦੌਰ ਦੇ ਵਿੱਚ ਪਹਿਲਾਂ ਲੜਕੀ ਪਰਿਵਾਰ ਦੀ ਤੇ ਲੜਕੇ ਪਰਿਵਾਰ ਦੀ ਡੀਲ ਚੱਲਦੀ ਰਹੀ, ਜਦੋਂ ਸਿਰੇ ਨਹੀਂ ਚੱਲੀ ਤਾਂ ਇਹਨਾਂ ਕੋਲ ਜਿਹੜੀ ਸ਼ਿਕਾਇਤ ਪਹੁੰਚੀ, ਪਰ ਉਸ ਤੋਂ ਬਾਅਦ ਵੀ ਇਹਨਾਂ ਦੀ ਡੀਲ ਫਿਰ ਵੀ ਚੱਲਦੀ ਰਹੀ ਕਾਫੀ ਦਿਨ, ਜਿਸ ਕਰਕੇ ਮਾਮਲਾ ਲੇਟ ਹੋਇਆ। ਔਰ ਇੱਕ ਵਜ੍ਹਾ ਜਿਹੜੀ ਆ ਥਾਣਾ ਮੁਖੀ ਨੇ ਇਹ ਦੱਸੀ ਆ ਵੀ ਇਹ ਮਾਮਲਾ ਜਿਹੜਾ ਪੋਕਸੋ ਐਕਟ ਦਾ ਸੀ ਔਰ ਇਹਦੇ ਵਿੱਚ ਇੱਕ ਲੇਡੀ ਇੰਸਪੈਕਟਰ ਨੇ ਜਿਹੜਾ ਆ ਇੱਕ ਕੇਸ ਜਿਹੜਾ ਫਾਈਲ ਕਰਨਾ ਹੁੰਦਾ, ਕਿਉਂਕਿ ਇੱਕ ਲੜਕੀ ਦਾ ਮਾਮਲਾ ਆ, ਇਸ ਕਾਰਨ ਵੀ ਜਿਹੜੀ ਦੇਰੀ ਹੋਈ ਆ।
ਓ ਆਈ ਸੀ, ਬੜੀ ਮਿਹਰਬਾਨੀ। ਔਰ ਇਹ ਸੀ ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਵਿਪਨ ਗੈਰੀ ਜੀ, ਫਿਲੌਰ ਏਰੀਆ ਤੋਂ ਅਜੀਤ ਦੀ ਟੀਮ ਦੇ ਮੈਂਬਰ ਨੇ ਔਰ ਸਮੇਂ-ਸਮੇਂ ਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਗੱਲਬਾਤ ਕਰਦੇ ਰਹਾਂਗੇ। ਗੈਰੀ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅੰਤ ਵਿੱਚ ਮੈਂ ਜਾਣਨਾ ਚਾਹੁੰਦਾ, ਇੰਸਪੈਕਟਰ ਸਾਹਿਬ ਕੁਦਰਤੀ ਗੱਲ ਹੈ ਇਸ ਵੇਲੇ ਸਟ੍ਰੈਸ ਵਿੱਚ ਹੋਣਗੇ, ਡਿਪਰੈਸ਼ਨ ਵਿੱਚ ਹੋਣਗੇ ਅਤੇ ਉਹਨਾਂ ਦੀ ਦੇਰੀ ਦਾ ਕਾਰਨ ਆਲਰੇਡੀ ਸਾਫ਼ ਸਪਸ਼ਟ ਹੈ, ਪਰ ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੀ ਜਿਹੜੀ ਕਾਰਜਕਾਰੀ ਹੈ ਔਰ ਇਹਨਾਂ ਦੀ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਐਜ਼ ਏ ਪੁਲਿਸ ਅਫਸਰ, ਲੋਕਾਂ ਤੋਂ ਜੋ ਜਾਣਕਾਰੀ ਅਸੀਂ ਹਾਸਲ ਕੀਤੀ ਹੈ ਕਿ ਇੱਕ ਇਨਸਾਫ ਪਸੰਦ ਇਹ ਪੁਲਿਸ ਅਫਸਰ ਨੇ ਔਰ ਜਿੱਥੇ ਜਿੱਥੇ ਵੀ ਡਿਊਟੀ ਕੀਤੀ ਹੈ ਅਤੇ ਲੋਕ ਇਹਨਾਂ ਤੋਂ ਬੇਹੱਦ ਖੁਸ਼ ਨੇ ਤੇ NRI ਲੋਕ ਵੀ ਅਕਸਰ ਦੱਸਦੇ ਨੇ ਕਿ ਜਦੋਂ ਵੀ ਸਾਨੂੰ ਕੋਈ ਮੁਸ਼ਕਲ ਆਈ ਹੈ ਤਾਂ ਇੰਸਪੈਕਟਰ ਸਾਹਿਬ ਨੇ ਸਾਡੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਜਿੱਥੇ ਕੀਤੀ ਹੈ, ਸਾਨੂੰ ਬਣਦੀ ਕਾਰਵਾਈ ਵਿੱਚ ਮਦਦ ਵੀ ਦਵਾਈ ਹੈ, ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਅਸੀਂ ਹੈਲਪ ਵੀ ਲੈ ਚੁੱਕੇ ਹਾਂ।
Thank you sir. ਜੀ ਜੀ ਬਿਲਕੁਲ ਜੀ ਜੀ,
ਸੋ ਇਹ ਸੀ ਸਾਡਾ ਅੱਜ ਦਾ ਸੈਗਮੈਂਟ ਜੋ ਕਿ ਵਿਪਨ ਗੈਰੀ ਜੀ ਦੇ ਨਾਲ ਅਸੀਂ ਗੱਲਬਾਤ ਕੀਤੀ ਔਰ SHO Bhushan Kumar ji ਨੂੰ ਮਿਲ ਰਹੀਆਂ ਧਮਕੀਆਂ ਜਿਹੜੀ ਕਿ ਬੜੇ ਸੀਰੀਅਸ ਨੇ। ਤੁਸੀਂ ਜਾਣਦੇ ਹੋ ਕਿ ਦੇਸ਼ ਵਿਦੇਸ਼ ਵਿੱਚ ਲੋਕਾਂ ਨੂੰ ਬਾਹਰਲੇ ਦੇਸ਼ਾਂ ਵਿੱਚੋਂ ਮਿਲ ਰਹੀਆਂ ਧਮਕੀਆਂ, ਇਹ ਆਉਣ ਵਾਲਾ ਸਮਾਂ ਜਿਹੜਾ ਆ ਇਹ ਬਹੁਤਾ ਕੋਈ ਵਧੀਆ ਸਮਾਂ ਨਹੀਂ ਹੈ, ਕਿਉਂਕਿ ਇਹ ਜਿਹੜੀ ਫੇਸਬੁੱਕ ਆ, ਕਲੇਸ਼ਬੁੱਕ ਆ ਔਰ ਇਸ ਫੇਸਬੁੱਕ ਦੇ ਜ਼ਰੀਏ ਤੁਸੀਂ ਜਾਣਦੇ ਹੋ ਕਿ ਕਿੰਨੀਆਂ ਮੌਤਾਂ ਜਿਹੜੀਆਂ ਨੇ ਹੋ ਰਹੀਆਂ ਨੇ। ਸਿਰਫ ਇਕੱਲਾ PUNJAB ਹੀ ਨਹੀਂ, PUNJAB ਵਿੱਚ ਹੀ ਨਹੀਂ ਲੋਕ ਫਿਰੌਤੀਆਂ ਮੰਗਦੇ, ਕੈਨੇਡਾ ਵਿੱਚ ਸਭ ਤੋਂ ਵੱਧ ਡਰੱਗ ਵਿਕਦੀ ਆ, ਐਕਸਟੋਰਸ਼ਨਸ ਕੇਸ ਜ਼ਿਆਦਾ ਨੇ ਅਤੇ ਸਾਡੇ ਇੱਥੇ BRAMPTON ਸ਼ਹਿਰ ਦੇ ਵਿੱਚ ਕਿੰਨੇ ਮਰਡਰ ਹੁੰਦੇ ਨੇ, ਕਿੰਨੀਆਂ ਚੋਰੀਆਂ ਹੁੰਦੀਆਂ ਨੇ, ਕਿੰਨੇ ਡਾਕੇ ਹੁੰਦੇ ਨੇ ਔਰ ਅਸੀਂ ਸਿਰਫ ਕਲੇਮ ਜਿਹੜਾ ਬਲੇਮ ਕਰਦੇ ਹਾਂ PUNJAB ਨੂੰ। ਖੈਰ, ਅਸੀਂ PUNJAB ਸਹੀ ਸਲਾਮਤ ਰਹੇ ਅਸੀਂ ਅਰਦਾਸ ਕਰ ਰਹੇ ਹਾਂ ਆਪਣੇ ਦੇਸ਼ ਦੀ। ਗੈਰੀ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you sir, ਮਿਹਰਬਾਨੀ ਸਰ, thank you.
ਲੱਡੂ ਬਰਫੀ ਜਲੇਬੀ ਕਲਾਕੰਦ, ਮਟਕੇ ਦੀ ਕੁਲਫੀ ਜੋ ਖਾਵੇ ਰਹਿ ਜੇ ਦੰਗ।
ਕਿਉਂ, ਆ ਗਿਆ ਨਾ ਮੂੰਹ 'ਚ ਪਾਣੀ? ਤਾਂ ਫਿਰ ਤੁਸੀਂ ਵੀ ਬਣਾਓ ਆਪਣੀਆਂ ਖੁਸ਼ੀਆਂ ਸਵੀਟ ਮਹਿਲ ਦੇ ਨਾਲ, ਜੋ ਤੁਹਾਡੇ ਸਵਾਦ ਅਤੇ ਸਿਹਤ ਦੋਵਾਂ ਦਾ ਖਿਆਲ ਰੱਖਦੇ ਨੇ।
ਮੂੰਹ ਮਿੱਠਾ ਕਰਾਂ ਦੇ ਚੰਨ ਵੇ, ਕਿ ਖੁਸ਼ੀਆਂ ਨੇ ਆਈਆਂ, ਕਿ ਖੁਸ਼ੀਆਂ ਨੇ ਆਈਆਂ। ਲੈਣਾਂ ਲੱਗੀਆਂ ਸਵੀਟ ਮਹਿਲ ਤੇ, ਖਰੀਦ ਲਓ ਮਿਠਾਈਆਂ, ਖਰੀਦ ਲਓ ਮਿਠਾਈਆਂ।
ਇਸ ਦੀਵਾਲੀ ਥੋੜਾ ਖਾਓ ਪਰ ਵਧੀਆ ਖਾਓ। ਮਿਠਾਈਆਂ ਦੇ ਨਾਲ ਨਾਲ ਡਰਾਈ ਫਰੂਟਸ ਦੇ ਗਿਫਟ ਬਾਕਸਸ ਲੈ ਜਾਣਾ ਨਾ ਭੁੱਲਿਓ। ਅੱਜ ਹੀ ਪਹੁੰਚੋ ਸਵੀਟ ਮਹਿਲ ਇਨ ਰੈਕਸਡੇਲ, 416-679-9191।
ਹੈਪੀ ਦੀਵਾਲੀ!
ਪੇਠਾ ਲੱਡੂ ਬਰਫੀ ਜਲੇ।
ਵੀ ਖਰੀਦਣਾ ਚਾਹੁੰਦੇ ਹੋ ਪੰਜਾਬੀ ਨਵੇਂ ਡਿਜ਼ਾਈਨਾਂ ਦੇ ਡਿਜ਼ਾਈਨਰ ਸੂਟ ਤੇ ਨਾਲ ਦੀ ਨਾਲ ਚਾਹੁੰਦੇ ਹੋ ਜਾਗੋ ਦਾ ਸਮਾਨ, ਤਾਂ ਹੁਣ ਕਿਸੇ ਵੀ ਤਰ੍ਹਾਂ ਦੀ ਵਿਆਹ ਹੋਵੇ, ਸ਼ਾਦੀ ਤੇ ਜਾਂ ਫਿਰ ਕੋਈ ਵੀ ਹੋਰ ਫੰਕਸ਼ਨ, ਤਾਂ ਪੰਜਾਬੀ ਔਰਤਾਂ ਦੇ ਲਈ ਪੰਜਾਬੀ ਸੂਟ ਲੈਣ ਦੇ ਲਈ ਤੁਸੀਂ ਪਹੁੰਚਣਾ PUNJAB ਟੈਕਸਟਾਈਲ ਮਾਲਟਨ ਦੇ ਵਿੱਚ, 2980 ਡਰਿਊ ਰੋਡ, ਯੂਨਿਟ 132, ਮਿਸੀਸਾਗਾ। ਤੇ ਨਾਲ ਦੀ ਨਾਲ ਮਰਦਾਂ ਲਈ ਜੈਕਟਾਂ, ਕੁੜਤੇ ਪਜਾਮੇ, ਪੱਗਾਂ, ਹਰ ਤਰ੍ਹਾਂ ਦਾ ਸਮਾਨ ਤੁਹਾਨੂੰ ਇੱਥੇ ਮਿਲਦਾ ਕੱਪੜੇ ਨਾਲ ਰਿਲੇਟਡ। ਪਨੂਜ਼ ਰੈਸਟੋਰੈਂਟ, ਜਿੱਥੇ ਤੁਸੀਂ ਐਕਸਪੀਰੀਅੰਸ ਕਰ ਸਕਦੇ ਹੋ PUNJAB ਦੇ ਫਲੇਵਰ ਮੈਜੈਸਟਿਕ ਡਾਈਨਿੰਗ ਐਟਮੋਸਫੀਅਰ ਦੇ ਵਿੱਚ। ਇੱਥੋਂ ਤੁਹਾਨੂੰ ਮਿਲਣਗੇ ਹਰ ਤਰ੍ਹਾਂ ਦੇ ਵੈਜ, ਨਾਨ ਵੈਜ ਪਕਵਾਨ, ਰਾਇਲ ਫਲੇਵਰਸ, ਨਾਲ ਇਹਨਾਂ ਦਾ ਪਾਰਟੀ ਹਾਲ ਤੇ ਬਹੁਤ ਸਾਰੀਆਂ ਆਈਟਮਾਂ। ਟੇਕ ਅਵੇ ਕਰੋ, ਡਾਈਨ ਇਨ ਕਰੋ ਜਾਂ ਫਿਰ ਕਰਾਉਣੀ ਹੋਵੇ home delivery. Delhi butter chicken, ਗੋਲ ਗੱਪੇ, ਰਾਜਮਾ ਤੇ ਜਾਂ ਫਿਰ ਖਾਣਾ ਹੋਵੇ ਕਬਾਬ, ਇਸ ਤੋਂ ਇਲਾਵਾ ਬਹੁਤ ਸਾਰੀਆਂ ਆਈਟਮਸ ਮਿਲਦੀਆਂ ਨੇ ਤੁਹਾਨੂੰ ਪਨੂਜ਼ ਰੈਸਟੋਰੈਂਟ ਤੇ। ਪਹੁੰਚਣਾ ਹੈ ਤੁਸੀਂ BRAMPTON ਦੇ ਵਿੱਚ, 2565 Steeles Avenue, unit number 2324। ਕਾਲ ਕਰੋ 905 924 8000, 905 924 8000 ਤੇ। Pannu's restaurant, Monday to Thursday 11 AM to 11 PM, Friday, Sunday 11 AM to 2 PM ਤੱਕ ਤੁਹਾਨੂੰ ਸਰਵਿਸਿਜ਼ ਦਿੰਦੇ ਨੇ। ਪਨੂਜ਼ ਰੈਸਟੋਰੈਂਟ ਦਾ ਪਾਰਟੀ ਹਾਲ, ਇੱਥੇ ਤੁਸੀਂ ਹੁਣ weddings, corporate event, large gathering with premium amenities the function ਕੋਈ ਵੀ ਕਰਨਾ ਹੋਵੇ ਤਾਂ ਯਾਦ ਰੱਖੋ ਫਿਰ BRAMPTON ਦੇ ਵਿੱਚ ਧੁੰਮਾ ਪਾ ਰਿਹਾ, ਅਪ ਟੂ 200 ਤੱਕ ਦੀ ਕਪੈਸਿਟੀ ਹੈ। ਹੁਣ ਫਿਰ ਜਦੋਂ ਵੀ ਕੋਈ ਕਰਨੀ ਹੋਵੇ ਬਰਥਡੇ ਪਾਰਟੀ ਤੇ ਜਾਂ ਫਿਰ ਮਨਾਉਣੀਆਂ ਹੋਣ ਖੁਸ਼ੀਆਂ, ਜਾਗੋ ਦਾ ਇਵੈਂਟ ਤੇ ਜਾਂ ਫਿਰ ਕਰਨਾ ਰੋਕਾ ਤੇ ਹੋਰ ਸ਼ਗਨ ਦੀ ਆਈਟਮ ਤੁਸੀਂ ਪ੍ਰੈਜ਼ੈਂਟ ਕਰਨਾ ਚਾਹੁੰਦੇ ਹੋ, ਤਾਂ ਗ੍ਰੈਂਡ ਸੈਲੀਬ੍ਰੇਸ਼ਨ ਹਾਲ ਬੁੱਕ ਕਰ ਸਕਦੇ ਹੋ। ਪਨੂਜ਼ ਪਾਰਟੀ ਹਾਲ, ਬੁਕਿੰਗ ਦੇ ਲਈ ਡਾਇਲ ਕਰੋ 905 924 8000, 2565 Steeles Avenue, separate entrance ਤੇ ਸੈਪਰੇਟ ਪਾਰਕਿੰਗ, 905 924 8000।
ਕੀ ਤੁਸੀਂ ਵੀ ਚਾਹੁੰਦੇ ਹੋ ਇੱਕ ਅਜਿਹਾ ਬਾਰ ਜਿੱਥੇ ਤੁਸੀਂ ਜਾ ਕੇ ਰਿਲੈਕਸ ਹੋ ਸਕੋ ਤੇ ਦੁਨੀਆ ਦੀਆਂ ਸਪੈਸ਼ਲ ਤੁਸੀਂ ਡਰਿੰਕਸ ਲੈ ਸਕੋ, ਉਹ ਵੀ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ? ਤਾਂ ਪੰਨੂਜ਼ ਰੈਸਟੋਰੈਂਟ ਬਾਰ ਤੁਹਾਨੂੰ ਆਫਰ ਕਰਦੇ ਨੇ ਸਟੀਲਸ ਤੇ ਟੋਰਬਨ ਦੇ ਕਾਰਨਰ ਤੇ ਪੰਨੂਜ਼ ਬਾਰ, ਜਿੱਥੇ ਕਿ ਬਹੁਤ ਹੀ ਵਧੀਆ ਤੁਹਾਡੇ ਲਈ ਰਿਲੈਕਸ ਕਰਨ ਦੇ ਲਈ, ਕਾਰਪੋਰੇਟ ਇਵੈਂਟ ਕਰਨ ਦੇ ਲਈ ਪ੍ਰੀਮੀਅਮ ਅਮੈਨਿਟੀਜ਼ ਦੇ ਨਾਲ ਭਰਪੂਰ ਪੰਨੂਜ਼ ਬਾਰ ਅਵੇਲੇਬਲ ਹੈ। 40 ਬੰਦਿਆਂ ਤੱਕ ਦੀ ਕਪੈਸਿਟੀ। ਤਾਂ ਫਿਰ ਇੰਤਜ਼ਾਰ ਕਿਸ ਗੱਲ ਦਾ? ਸੈਪਰੇਟ ਐਂਟਰੈਂਸ ਤੇ ਬਹੁਤ ਵੱਡੀ ਪਾਰਕਿੰਗ ਹੈ। 2565 Steeles Avenue, unit number 23 24, Brampton ਦੇ ਵਿੱਚ। ਹੁਣੇ ਕਾਲ ਕਰੋ 905 924 8000। ਆਜੋ ਫਿਰ ਚੱਲੀਏ ਬਈ ਪੰਨੂਜ਼ ਬਾਰ।
ਜੈਨ, ਸਾਡੇ PUNJAB 'ਚ ਇੱਕ ਗੱਲ ਬਹੁਤ ਮਸ਼ਹੂਰ ਆ।
ਕਿਹੜੀ ਗੱਲ ਭਾਜੀ?
ਕਹਿੰਦੇ ਜਦੋਂ ਜਦੋਂ ਬੰਦਾ ਪੈਸੇ ਕਮਾਉਣ ਲੱਗ ਪੈਂਦਾ ਨਾ, ਉਦੋਂ ਉਦੋਂ ਬੰਦੇ ਦੇ ਵਾਲ ਝੜ ਜਾਂਦੇ ਆ।
ਜੀ ਜੀ ਭਾਜੀ, ਇਹ ਝੂਠ ਆ।
ਅੱਛਾ,
ਇਹ ਗੱਲਾਂ PUNJAB ਹੋ ਗਿਆ, ਪਾਕਿਸਤਾਨ ਹੈ, ਬੰਗਲਾਦੇਸ਼, ਇੱਧਰ ਚੱਲਦੀਆਂ।
ਉਹ ਕਿਉਂ?
ਏ ਅਮਰੀਕਾ ਕੈਨੇਡਾ 'ਚ ਨਹੀਂ ਚੱਲਦੀ।
ਉਹ ਕਿਉਂ?
ਭਾਜੀ, ਆਹ ਦੇਖੋ, ਆ ਮੇਰੀ ਟਿੰਡ ਉਦੋਂ ਹੋਈ ਆ ਜਦੋਂ ਤੇ ਮੇਰੇ ਚਾਰੋਂ ਕ੍ਰੈਡਿਟ ਕਾਰਡ ਫੁੱਲ ਹੋ ਗਏ ਭਾਜੀ।
ਉਹ ਤੇਰੇ ਭਲੇ। ਓਏ ਹੋਏ ਗੁਰੂਆ, ਤੂੰ ਤੇ ਲੱਗਦਾ ਮਿਨੀਮਮ ਪੇਮੈਂਟ ਨਾ ਜੀਣ ਡਿਆ ਤੇ।
ਉਹ ਮਿਨੀਮਮ ਪੇਮੈਂਟ ਇਧਰੋਂ ਦੇਖੋ।
ਉਹ 21%। ਉਹ ਤੇਰੇ
ਹਾਂਜੀ, ਇੰਟਰਸਟ ਦੇ ਰਹੇ ਆ 21% ਭਾਜੀ। ਹੁਣ ਰਹਿਣਾ ਜੀ ਉਹ ਅਮਰੀਕਾ 'ਚ, ਕੈਨੇਡਾ 'ਚ ਰਹਿਣਾ, ਦੇਣੇ ਪੈਂਦੇ ਭਾਜੀ।
ਟੈਨਸ਼ਨ ਨਾ ਲੈ, ਤੇਰਾ ਜਿੰਨਾ ਕਰਜ਼ਾ ਨਾ ਊੜਾ ਡੈਟ ਵਾਲਿਆਂ ਨੇ ਅਪ ਟੂ 60% ਮਾਫ ਕਰਾ ਦੇਣਾ, ਤੇ ਜਿਹੜਾ ਬਾਕੀ ਰਹਿੰਦਾ ਵਾ ਉਹ ਇਹਨਾਂ ਨੇ ਆਸਾਨ ਜੀਆਂ ਕਿਸ਼ਤਾਂ ਬਣਾ ਦੇਣੀਆਂ।
ਅੱਛਾ, ਅਪ ਟੂ ਨੰਬਰ ਮੈਂ ਨੋਟ ਕਰ ਲੈਣਾ, ਕਰਜ਼ਾ ਤੇ ਕਰਾ ਦੇਣਗੇ।
ਨੰਬਰ ਨੋਟ ਕਰ ਲੈ ਇਹਨਾਂ ਦਾ।
ਜੇ ਤੁਸੀਂ ਰਹਿੰਦੇ ਹੋ ਇੰਡੀਆ ਤੇ ਤੁਹਾਡਾ ਸੁਪਨਾ ਹੈ ਬਾਹਰਲੇ ਮੁਲਕਾਂ ਦੇ ਵਿੱਚ ਵਿਆਹ ਕਰਾਉਣ ਦਾ, ਤਾਂ ਇੱਕ ਭਰੋਸੇਮੰਦ ਨਾਮ NRI Marriage Bureau.
NRI Marriage Bureau. Find your perfect human.
Pizza ਖਾਓ, ਸਿਹਤ ਬਣਾਓ ਤੇ ਸਿਹਤਮੰਦ ਹੋ ਜਾਓ। ਨਿਊ ਸਟਾਰ ਪੀਜ਼ਾ, ਬ੍ਰੈਮਲੀ ਤੇ ਕੰਟਰੀ ਸਾਈਡ ਤੇ ਗੈਸ ਸਟੇਸ਼ਨ ਵਾਲੇ ਪਲਾਜ਼ੇ ਤੇ ਯੂਨਿਟ ਨੰਬਰ 7 ਦੇ ਵਿੱਚ ਨਿਊ ਸਟਾਰ ਪੀਜ਼ਾ, ਚਿਕਨ ਵਾਲਾ ਪੀਜ਼ਾ ਤੇ ਚਾਹੇ ਫਿਰ ਫੁੱਲੀ ਵੈਜੀਟੇਰੀਅਨ ਪੀਜ਼ਾ ਲੈਣਾ ਹੋਵੇ, ਨਾਲ ਦੀ ਨਾਲ ਤੁਹਾਨੂੰ ਮਿਲਣਗੀਆਂ ਹਰ ਤਰ੍ਹਾਂ ਦੀਆਂ ਵਿੰਗਸ ਤੋਂ ਇਲਾਵਾ ਹੋਰ ਵੀ ਬਹੁਤ ਤਰ੍ਹਾਂ ਦੀਆਂ ਆਈਟਮਸ ਮਿਲਦੀਆਂ ਨੇ। 10970 ਬ੍ਰੈਮਲੀ ਰੋਡ, ਯੂਨਿਟ ਨੰਬਰ 7। ਡਿਲੀਵਰੀ ਤੇ ਪਿਕਅਪ ਦੋਨੇ ਆਪਸ਼ਨਸ ਤੁਹਾਡੇ ਲਈ ਮੌਜੂਦ ਨੇ। ਕਰੋ ਆਰਡਰ 905 792 2700। ਤੁਹਾਡਾ favourite pizza New Star Pizza, 905 792 2700। Mississauga Convention Centre, ਜਦੋਂ ਵੀ ਕਰਨੀ ਹੋਵੇ ਕੋਈ ਪਾਰਟੀ ਤੇ ਜਾਂ ਫਿਰ ਵਿਆਹ ਸ਼ਾਦੀ ਤੋਂ ਛੁੱਟ ਕਾਰਪੋਰੇਟ ਇਵੈਂਟ ਕਰਨਾ, ਤੇ 2400 ਤੱਕ ਦੀ ਕਪੈਸਿਟੀ ਵਾਲਾ ਮਿਸੀਸਾਗਾ ਕਨਵੈਨਸ਼ਨ ਸੈਂਟਰ ਬੁੱਕ ਕਰੋ। ਬਹੁਤ ਹੀ ਸ਼ਾਨਦਾਰ ਪਾਰਟੀ ਹਾਲ ਇੱਥੇ ਆਲਰੇਡੀ ਡੈਕੋਰੇਟਡ ਤੁਹਾਨੂੰ ਮਿਲਣਗੇ ਤੇ ਇਨ ਹਾਊਸ ਕਿਚਨ ਹੈ। ਜਦੋਂ ਵੀ ਫਿਰ ਪਾਰਟੀ ਕਰਨੀ ਹੋਵੇ ਤਾਂ ਕਾਲ ਕਰੋ ਮਿਸੀਸਾਗਾ ਕਨਵੈਨਸ਼ਨ ਸੈਂਟਰ 9055641920, 905 564 1920 ਤੇ ਜਾਂ ਫਿਰ ਵਿਜ਼ਿਟ ਕਰ ਲਓ 75 Dairy Road West, Mississauga. KW Towing, heavy recovery equipped ਤੁਹਾਨੂੰ।